ਵੀ ਉਹਨਾਂ ਦੀ ਲੋਕਾਂ ਨੇ ਕੁੱਟਮਾਰ ਕੀਤੀ ਹੈ ਜੀ ਮੌਕੇ ਤੇ, ਕੁਝ ਪਤਾ ਲੱਗਿਆ ਵੀ ਇਹ ਕੌਣ ਨੇ ਜਾਂ ਕੀ ਕਦੋਂ ਦੀ ਸਨੈਚਿੰਗ ਕਰਦੇ ਆ?
ਇਹ ਜਗਰਾਉਂ ਦੇ ਹੀ ਆ ਜੀ ਦੋ ਜਣੇ, ਇਹ ਵਾਲੀਆਂ ਲਾਉਂਦੇ ਸੀ ਲੇਡੀਜ਼ ਦੀਆਂ, ਅਹ ਮੌਕੇ ਤੇ ਫੜੇ ਗਏ, ਲੋਕਾਂ ਨੇ ਫੜ ਲਏ, ਪਬਲਿਕ ਨੇ। ਹੁਣ ਜੋ ਵੀ ਉਹ ਲੇਡੀਜ਼ ਬਿਆਨ ਦਊਗੀ, ਉਹਦੇ ਹਿਸਾਬ ਨਾਲ ਕਾਰਵਾਈ ਕਰ ਦਿਆਂਗੇ ਆਪਾਂ।
ਜੀ, ਤੇ ਕੁਝ ਪਤਾ ਲੱਗਿਆ ਜੀ?
ਹਾਂਜੀ
ਇਹ ਸੁਣਿਆ ਕਿ ਨਸ਼ਾ ਕਰਨ ਦੇ ਆਦੀ ਸੀ ਔਰ ਇਹਨਾਂ ਨੇ ਦੱਸਿਆ ਵੀ ਅਸੀਂ ਕਿੱਥੋਂ ਲਿਆਉਂਦੇ ਸੀ।
ਹਾਂਜੀ, ਨਸ਼ਾ ਕਰਨ ਦੇ ਆਦੀ ਆ ਇਹ, ਤਫਤੀਸ਼ ਜਾਰੀ ਆ, ਜੋ ਵੀ ਗੱਲ ਹੋਊਗੀ ਤੁਹਾਡੇ ਸਾਹਮਣੇ ਲਿਆ ਦਾਂਗੇ ਫਿਰ।
ਹੂੰ ਜੀ। ਤੇ ਜੇ ਕੋਈ ਇਦਾਂ ਦਾ ਪਤਾ ਲੱਗਿਆ ਤਾਂ ਉਹਨਾਂ ਨੂੰ ਵੀ ਫੜਿਆ ਜਾਊਗਾ ਜਿਹੜੇ ਵੇਚਦੇ ਆ?
ਹਾਂਜੀ, ਜ਼ਰੂਰ ਫੜਿਆ ਜਾਊਗਾ ਉਹਨਾਂ ਨੂੰ ਵੀ।
ਨਾਲ।
ਹਾਂਜੀ।
ਕੀ ਹੋਇਆ ਅੱਜ ਤੁਹਾਡੇ ਨਾਲ?
ਮੈਂ ਨਾ, ਮੁੰਡਾ ਮੇਰਾ ਅੰਦਰ ਗਿਆ ਦਵਾਈ ਲੈਣ ਮੈਡੀਕਲ ਵਿੱਚੋਂ, ਮੈਂ ਬਾਹਰ ਮੋਟਰਸਾਈਕਲ ਕੋਲ ਖੜੀ ਹਾਂ ਤੇ ਨਾ ਮੈਂ ਜਰਾ ਧਿਆਨ ਮੁੰਡੇ ਪਾਣੇ ਸੀ, ਉਹਨੇ ਪਿੱਛੋਂ ਆ ਕੇ ਵਾਲੀਆਂ ਖਿੱਚ ਲਈਆਂ ਤੇ ਮੈਂ ਰੋਲਾ ਪਾ ਦਿੱਤਾ, ਵਾਲੀਆਂ ਲੈ ਕੇ ਵਾਲੀਆਂ। ਅੱਗੋਂ ਆਂਦਾ ਵੀ ਜੀ ਟੈਂਪੂ, ਟੈਂਪੂ ਵਾਲਿਆਂ ਨੇ ਉਹਦੇ ਮੋਟਰਸਾਈਕਲ ਦੇ ਵਿੱਚ ਮਾਰਿਆ। ਉਦੋਂ ਇਹ ਮੁੰਡੇ ਡਿੱਗ ਪਏ। ਇਹ ਮੈਨੂੰ ਪਤਾ ਨਹੀਂ, ਮੈਂ ਆਪ ਹੀ ਡਿੱਗ ਪਈ ਜਦੋਂ ਮੈਂ ਫਿਰ ਪਿੱਛੇ ਡਿੱਗ ਪਈ, ਮੈਨੂੰ ਨਹੀਂ ਪਤਾ ਫਿਰ ਉਹਨਾਂ ਨੇ ਕਿੰਨੇ ਫੜਿਆ, ਕਿੰਨੇ ਨਹੀਂ ਫੜਿਆ।
ਤੁਹਾਨੂੰ ਚਲੋ ਨੁਕਸਾਨ ਅੱਗੇ ਸੱਟਾਂ ਵੱਜੀਆਂ, ਇਹਨਾਂ ਇਹਨੇ ਧੱਕਾ ਅਹ, ਕਿਉਂ ਕਿਉਂ ਗਿਰ ਗਏ?
ਨਹੀਂ ਨਹੀਂ, ਖਿੱਚੀਆਂ ਨਹੀਂ, ਖਿੱਚੀਆਂ ਨਹੀਂ। ਖਿੱਚੀ ਤਾਂ ਮੈਂ ਜਦੋਂ ਰੋਲਾ ਪਾਇਆ।
ਅੱਛਾ ਜੀ।
ਮੈਂ ਕਿਹਾ ਜੇ ਰੋਲਾ ਪਾਵਾਂਗੇ ਤਾਂ ਕੋਈ ਫੜੇਗਾ ਹੀ।